ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ Maharaja Ranjit Singh ਜੀ ਦੇ ਬਰਸੀ ਮੌਕੇ ਜੋ ਹੈ ਇੱਕ ਜੱਥਾ ਜੋ ਹੈ Pakistan ਵਿਖੇ ਭੇਜਿਆ ਜਾ ਰਿਹਾ, ਤਾਂ ਕੀ ਕੁਝ ਜਾਣਕਾਰੀ ਹੈਗੀ ਆ? ਸਾਡੇ ਨਾਲ ਮੌਜੂਦ ਹੈਗੇ ਨੇ ਸਕੱਤਰ ਪ੍ਰਤਾਪ ਸਿੰਘ ਜੀ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ। ਕਿੰਨੇ ਜਿਹੜੇ ਸ਼ਰਧਾਲੂਆਂ ਦਾ ਜੱਥਾ ਜਿਹੜਾ Pakistan ਵਿਖੇ ਜਾ ਰਿਹਾ, ਜੋ ਕੀ ਕੀ ਸਮਾਗਮ ਜਿਹੜੇ ਹੋਣਗੇ ਤੇ ਕਿੰਨੇ ਤੋਂ ਕਿੰਨੀ ਤਰੀਕ ਤੱਕ ਜਾ ਰਿਹਾ, ਕਰੀ ਜਾਣਕਾਰੀ ਦੇ ਦਿਓ।
ਹਰ ਸਾਲ ਦੀ ਤਰ੍ਹਾਂ ਸ਼ੇਰੇ ਪੰਜਾਬ Maharaja Ranjit Singh ਦੀ ਬਰਸੀ ਤੇ ਜਥਾ ਜਾਂਦਾ। ਇਸ ਵਾਰ ਵੀ ਇਹ ਜਥਾ ਜਿਹੜਾ ਉਹ 21 ਜੂਨ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰੋਂ ਜਾ ਰਿਹਾ। ਇਸ ਜਥੇ ਲਈ ਕੁੱਲ 340 ਜਿਹੜੇ ਪਾਸਪੋਰਟ Pakistan ਐਮਬੈਸੀ ਨੂੰ ਭੇਜੇ ਗਏ ਸਨ, ਜਿਸ 'ਚੋਂ 23 ਨਾਂ ਕੱਟੇ ਗਏ ਨੇ ਤੇ 317 ਜਿਹੜੇ ਉਹ ਵੀਜ਼ੇ ਉਹ ਸਾਨੂੰ ਮਿਲ ਚੁੱਕੇ ਨੇ। ਐਰਕਾਂ ਅੱਗੇ ਨਾਲੋਂ ਜਿੰਨਾ ਪਿਛਲੀ ਵਾਰ ਬਹੁਤ ਵੱਡੀ ਪੱਧਰ ਤੇ ਨਾਂ ਕੱਟੇ ਸੀ, ਪਰ ਐਰਕਾਂ ਨਾਂ ਕੱਟਿਆ ਪਰ ਘੱਟ ਕੱਟਿਆ। ਸਰਕਾਰ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਜਿਹੜੇ ਯਾਤਰੂ ਪਾਸਪੋਰਟ ਦਿੰਦੇ ਨੇ, ਉਹਨਾਂ ਦੀ ਸ਼ਰਧਾ ਹੁੰਦੀ ਹੈ ਕਿ ਜਿਹੜੇ ਸਾਡੇ ਵਿਛੜੇ ਗੁਰਧਾਮ ਨੇ ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰ ਸਕੀਏ। ਇਸ ਕਰਕੇ ਜਿਹੜੇ ਪਾਸਪੋਰਟ ਭੇਜੇ ਜਾਂਦੇ ਨੇ ਉਹ ਸਰਕਾਰ ਨੂੰ ਨਾਂ ਨਹੀਂ ਕੱਟਣੇ ਚਾਹੀਦੇ, ਕਿਉਂਕਿ ਜੇ ਨਾਂ ਕੱਟਣੇ ਆ, ਜੇ ਮੰਨ ਲਓ ਕੋਈ ਓਬਜੈਕਸ਼ਨ ਆ ਤੇ ਉਹ ਸਰਕਾਰਾਂ ਇਨਕੁਆਇਰੀ ਕਰਾਉਂਦੀਆਂ ਨੇ, ਉਹ ਪਹਿਲਾਂ ਹੀ ਸਾਨੂੰ ਚਿੱਠੀ ਭੇਜਦੇ ਨੇ ਕਿ ਵੀ ਆਹ ਪਾਸਪੋਰਟ ਜਿਹੜੇ ਉਹ ਅਸੈਪਟ ਨਾ ਕੀਤੇ ਜਾਣ ਜਾਂ ਆਹ ਪਾਸਪੋਰਟ ਵੀਜ਼ੇ ਲਈ ਨਾ ਅਪਲਾਈ ਕੀਤੇ ਜਾਣ, ਤਾਂ ਜੋ ਜਿਹੜਾ ਯਾਤਰੂ ਦਰਸ਼ਨ ਕਰਦੇ ਜਾਣਾ ਚਾਹੁੰਦਾ ਹੈ ਉਹ ਲਾਸਟ ਟਾਈਮ ਤੇ ਜਦੋਂ ਨਾਂ ਕੱਟਿਆ ਜਾਂਦਾ ਹੈ ਤੇ ਉਹ ਇਹ ਜਿਹੜੀ ਉਹਨੂੰ ਬੜਾ ਦੁਖੀ ਮਹਿਸੂਸ ਕਰਦਾ ਉਹ ਕਿ ਮੈਂ ਆਪਣੇ ਗੁਰਧਾਮਾਂ ਦੇ ਦਰਸ਼ਨਾਂ ਤੋਂ ਵਾਂਝਾ ਰਹਿ ਗਿਆ। ਇਹ ਜਿਹੜੀ 28 ਤਰੀਕ ਨੂੰ ਜਿਹੜਾ 28 ਜੂਨ ਨੂੰ ਗੁਰਦੁਆਰਾ ਡੇਰਾ ਸਾਹਿਬ ਜਿਹੜੀ ਇਹ ਬਰਸੀ ਮਨਾਈ ਜਾਣੀ ਹੈ। 21 ਜੂਨ ਨੂੰ ਜਥਾ ਜਾਊਗਾ, ਉਹ ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਕਰਤਾਰਪੁਰ ਸਾਹਿਬ, ਗੁਰਦੁਆਰਾ ਨਨਕਾਣਾ ਸਾਹਿਬ, ਉਹਨਾਂ ਦੇ ਦਰਸ਼ਨ ਕਰਨ ਉਪਰੰਤ 28 ਤਰੀਕ ਨੂੰ ਬਰਸੀ ਮਨਾ ਕੇ 30 ਜੂਨ ਨੂੰ ਜਿਹੜਾ ਉਹ ਵਾਪਸ ਪੰਜਾਬ ਆਵੇਗਾ।
ਸਕੱਤਰ ਸਾਹਿਬ, ਇਸ ਦੇ ਨਾਲ ਵਿਸ਼ੇਸ਼ ਤੌਰ ਦੇ ਉੱਤੇ ਕੀ ਕੁਝ ਖਾਸ ਪ੍ਰਬੰਧ ਜਿਹੜੇ ਉੱਥੇ ਕੀਤੇ ਗਏ ਨੇ ਜਿਹੜੇ ਸੰਗਤ ਜਾਣੀ ਉਹਨਾਂ ਦੇ?
ਦੇਖੋ, ਹਰ ਸਾਲ ਹੀ ਕਿਉਂਕਿ ਉੱਥੋਂ ਦੀ Pakistan ਕਮੇਟੀ ਪ੍ਰਬੰਧ ਕਰਦੀ ਆ। ਪਹਿਲਾਂ ਪ੍ਰਬੰਧ ਸਾਡੇ ਕੋਲ ਹੁੰਦਾ ਸੀ, ਅਸੀਂ ਲੰਗਰ ਦਾ ਹੀ ਪ੍ਰਬੰਧ ਕਰਦੇ ਸੀ, ਬਾਕੀ ਵੀ ਕਰਦੇ ਸੀ। ਇਹ ਇਸ ਵਾਰ ਜਿਹੜਾ ਉਹ ਕਿਉਂਕਿ Pakistan ਕਮੇਟੀ ਕਰਦੀ ਆ ਤੇ ਜਥਾ ਛੋਟਾ, ਉਹ ਰਿਹਾਇਸ਼ ਦਾ ਵੀ ਕੋਈ ਮੁਸ਼ਕਲ ਨਹੀਂ ਆਏਗੀ ਤੇ ਸਾਨੂੰ ਆਸ ਆ ਕਿ ਉਹ ਪ੍ਰਸ਼ਾਦੇ ਪਾਣੀ ਸੰਗਤ ਲੰਗਰ ਲਈ ਵਧੀਆ ਪ੍ਰਬੰਧ ਕਰਨਗੇ। ਸੰਗਤ ਨੂੰ ਬੇਨਤੀ ਹੈ ਕਿ ਜਿਹੜੇ ਉੱਥੇ ਦਰਸ਼ਨ ਕਰਨ ਜਾਣਾ ਆ ਉਹ ਆਪੋ ਆਪਣੇ ਜਿਹੜਾ ਲੋੜ ਅਨੁਸਾਰ ਹੀ ਸਮਾਨ ਖੜਨ ਤੇ ਲੋੜ ਅਨੁਸਾਰ ਹੀ ਲਿਆਉਣ, ਕਿਉਂਕਿ ਜਦੋਂ ਸਮਾਨ ਵਾਧੂ ਲਿਆਉਂਦੇ ਆ ਤੇ ਉਹਦੇ ਨਾਲ ਜਿਹੜਾ ਜਥਾ ਜਾਂਦਾ ਉਹਦੀ ਬਦਨਾਮੀ ਹੁੰਦੀ ਕਿ ਇਹ ਵੇਖੋ ਜੀ ਆਹ ਲਾਏ, ਆਹ ਲਾਏ। ਇਸ ਕਰਕੇ ਲੋੜ ਅਨੁਸਾਰ ਹੀ ਸਮਾਨ ਖੜਨ ਤੇ ਲੋੜ ਅਨੁਸਾਰ ਹੀ ਲਿਆਉਣ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਸਕੱਤਰ ਸਾਹਿਬ, ਤਾਂ ਉਹਨਾਂ ਵੱਲੋਂ ਜਿਹੜਾ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜਾ ਜੱਥਾ 21 ਤਰੀਕ ਨੂੰ ਜਿਹੜਾ ਇੱਥੋਂ ਰਵਾਨਾ ਹੋਣਾ ਤਾਂ 30 ਤਰੀਕ ਨੂੰ ਜਿਹੜੀ ਵਾਪਸੀ ਜਥੇ ਦੀ ਹੈਗੀ ਆ, ਭਾਰਤ ਵਿਖੇ ਵਾਪਸ ਆਉਣਾ, ਤਾਂ ਉੱਥੇ ਜਿਹੜਾ ਵੱਖ-ਵੱਖ ਗੁਰੂ ਧਾਮਾਂ ਦੇ ਵਿੱਚ ਜਾ ਕੇ ਦਰਸ਼ਨ ਦੀਦਾਰੇ ਜੋ ਜੱਥਾ ਕਰੇਗਾ, ਤਾਂ 28 ਤਰੀਕ ਨੂੰ ਜਿਹੜੀ ਬਰਸੀ ਆ ਉਹ ਉੱਥੇ ਦੇਖ ਕੇ, ਮਨਾ ਕੇ, ਤਾਂ ਉਸ ਤੋਂ ਬਾਅਦ ਸੰਗਤਾਂ 30 ਨੂੰ ਜਿਹੜੇ ਆ ਵਾਪਸ ਜੋ ਭਾਰਤ ਵਿਖੇ ਪੁੱਜਣਗੀਆਂ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।